ਅੱਜ ਹਲਕਾ ਸ਼੍ਰੀ anandpursahib ਤੋਂ ਵਿਧਾਇਕ ਅਤੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਜੋ ਵਿਧਾਨ ਸਭਾ ਦੇ ਵਿੱਚ ਗੱਲ ਕਹੀ ਗਈ ਸੀ ਕਿ ਮੇਰੇ ਇਲਾਕੇ ਦੇ ਵਿੱਚ ਤਿੰਨ ਨਗਰ ਕੌਂਸਲਾਂ ਹੈਗੀਆਂ, ਤਿੰਨਾਂ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਹੋਇਆ, ਕਰਪਸ਼ਨ ਹੋਈ ਆ। ਅੱਜ ਮੈਂ ਉਸ ਮੁੱਦੇ ਤੇ ਪ੍ਰੈਸ ਦੇ ਨਾਲ ਗੱਲ ਕਰਨੀ ਚਾਹੁੰਦਾ। ਮੈਂ ਮੈਂ ਪਹਿਲਾਂ ਤੁਹਾਨੂੰ ਕਲਿੱਪ ਸੁਣਾ ਦੇਵਾਂ।
ਜੀ ਤਿੰਨ ਲੱਖ, ਮੇਰਾ ਹਲਕਾ ਜੀ anandpursahib, ਸੌ ਕਿਲੋਮੀਟਰ ਦੂਰ, ਸੌ ਕਿਲੋਮੀਟਰ ਦੂਰ ਜੀ ਸਾਨੂੰ ਆਣਾ ਪੈਂਦਾ ਪੀਜੀਆਈ।
ਬੋਲਣ ਲੈਣ ਦਿਓ, ਬੋਲਣ ਦਿਓ।
ਉਹੀ ਗੱਲ ਸਾਡੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੇ ਕੀਤੀ, ਹਸਪਤਾਲ ਰੈਫਰੈਂਸ ਸੈਂਟਰ ਬਣੇ ਹੋਏ ਜੀ। ਇਹ ਤਿੰਨ ਲੱਖ ਕਰੋੜ ਕਿੱਥੇ ਚਲਾ ਗਿਆ? ਮੇਰੇ ਹਲਕੇ ਦੇ ਵਿੱਚ ਤਿੰਨ ਨਗਰ ਕੌਂਸਲਾਂ ਨੇ, ਹਰ ਨਗਰ ਕੌਂਸਲ 'ਚ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ ਪਿਛਲੇ ਪੰਜ ਸਾਲਾਂ 'ਚ। ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਸਾਰੇ ਮੈਂਬਰ ਸਾਹਿਬਾਨ ਦੱਸ ਦੇਣ, ਸਾਰਿਆਂ ਦੇ ਹੋਈ ਹੈ ਕਿ ਨਹੀਂ ਹੋਈ ਹੈ? ਸਰ, ਸਾਰੇ ਜਿਹੜੇ ਪੰਚਾਇਤਾਂ ਦੇ ਫੰਡਾਂ ਦੇ ਵਿੱਚੋਂ ਉਹਦੇ ਚੋਂ ਲੁੱਟ ਹੋਈ ਹੈ, ਹੋਈ ਹੈ ਕਿ ਨਹੀਂ ਹੈ ਜੀ? ਪਤਾ ਤਾਂ ਹੋਵੇ ਜੀ ਤਿੰਨ ਲੱਖ ਕਰੋੜ ਰੁਪਇਆ ਹੋਇਆ ਕਿੱਥੋਂ?
ਇਹ ਵੀਡੀਓ ਕਲਿੱਪ ਜਿਹੜਾ ਇਹ ਮੰਤਰੀ ਹਰਜੋਤ ਬੈਂਸ ਵੱਲੋਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਆਖੀ ਗਈ ਆ, ਤੇ ਮੈਂ ਅੱਜ ਪ੍ਰੈਸ ਦੇ ਮਾਧਿਅਮ ਦੇ ਨਾਲ ਹਰਜੋਤ ਬੈਂਸ ਨੂੰ ਇਹ ਪੁੱਛਣਾ ਚਾਹੁੰਦਾ ਕਿ ਨਗਰ ਕੌਂਸਲਾਂ ਵੀ ਇੱਥੇ ਹੀ ਹੈਗੀਆਂ ਤੇ ਨਗਰ ਕੌਂਸਲਾਂ ਦੇ ਜਿਹੜੇ ਐਮਸੀ ਸੀਗੇ ਉਹ ਵੀ ਇੱਥੇ ਹੀ ਹੈਗੇ ਆ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਵਿਧਾਨ ਸਭਾ ਦੇ ਵਿੱਚ ਕਰਪਸ਼ਨ ਦੀ ਗੱਲ ਕਰਨ ਵਾਲੇ ਹਰਜੋਤ ਬੈਂਸ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਅੱਜ ਇਹ ਨਗਰ ਕੌਂਸਲਾਂ ਦੇ ਪ੍ਰਧਾਨ ਜਾਂ ਨਗਰ ਕੌਂਸਲਾਂ ਦੇ ਜੇ ਐਮਸੀ ਹੈਗੇ ਆ ਉਹਨਾਂ ਦੇ ਨਾਲ ਬੈਠਦੇ ਆ। ਹਰਜੋਤ ਬੈਂਸ ਪਬਲਿਕ ਨੂੰ, anandpursahib ਹਲਕੇ ਦੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਇਹਨਾਂ ਦੇ ਆਕਾ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਦਿੱਲੀ ਠੱਗੀ, ਫਿਰ ਉਹਨਾਂ ਦੇ ਚੇਲਿਆਂ ਨੇ ਪੰਜਾਬ ਨੂੰ ਠੱਗਿਆ। ਔਰ ਮੈਂ ਅੱਜ ਇਹ ਪੁੱਛਣਾ ਚਾਹੁੰਦਾ ਕਿ ਜੇ ਹਰਜੋਤ ਬੈਂਸ ਜਿਹੜੇ ਇਲੈਕਸ਼ਨ ਦੇ ਦਰਮਿਆਨ ਜਦੋਂ ਚੋਣਾਂ 'ਚ ਉਤਰੇ ਸੀ, ਵੱਡੇ ਵੱਡੇ ਮੁੱਦੇ ਉਹਨਾਂ ਨੇ ਕਰਪਸ਼ਨ ਦੂਰ ਕਰਨ ਦੀ ਗੱਲ ਕਹੀ ਸੀ, ਜਿਨ੍ਹਾਂ ਲੋਕਾਂ ਨੇ ਕਰਪਸ਼ਨ ਕੀਤੀ ਉਹਨਾਂ ਦੀਆਂ ਇਨਕੁਆਰੀਆਂ ਕਰਨ ਦੀ ਗੱਲ ਕਹੀ ਸੀ। ਪੀਏਸੀਐਲ ਦਾ ਸਾਡੇ ਇਲਾਕੇ 'ਚ ਬਹੁਤ ਵੱਡਾ ਮੁੱਦਾ ਹੈ, ਪੀਏਸੀਐਲ ਦੀ ਡਿਸਇਨਵੈਸਟਮੈਂਟ ਹੋਈ, ਉਹਦੀ ਉਹਨਾਂ ਨੇ ਇਨਕੁਆਰੀ ਦੀ ਗੱਲ ਕੀਤੀ ਸੀ। ਔਰ ਆਹ ਤਾਂ ਪ੍ਰਤੱਖ ਨੂੰ ਪ੍ਰਮਾਣ ਨਹੀਂ ਵੀ ਵਿਧਾਨ ਸਭਾ ਦੇ ਵਿੱਚ ਉਹ ਆਪ ਕਹਿ ਰਹੇ ਆ ਕਿ ਤਿੰਨ ਲੱਖ ਕਰੋੜ ਦਾ ਜਿਹੜਾ ਘਪਲਾ ਹੋਇਆ ਹੈ ਔਰ ਮੇਰੇ ਇਲਾਕੇ ਦੀਆਂ ਤਿੰਨੋਂ ਨਗਰ ਕੌਂਸਲਾਂ ਦੇ ਵਿੱਚ ਕਰੋੜਾਂ ਰੁਪਏ ਦੀ ਲੁੱਟ ਕੀਤੀ ਹੈ। ਅੱਜ ਹਰਜੋਤ ਬੈਂਸ ਪਬਲਿਕ ਡੋਮੇਨ ਦੇ ਵਿੱਚ ਆ ਕੇ ਮੈਂ ਚੈਲੰਜ ਦਿੰਦਾ ਉਹਨਾਂ ਨੂੰ ਕਿ ਉਹ ਕਿਤੇ ਵੀ ਸਮਾਂ ਰੱਖ ਲੈਣ, ਕਿਤੇ ਵੀ ਪ੍ਰੈਸ ਨੂੰ ਸੱਦ ਲੈਣ, ਕਿਤੇ ਵੀ ਇਸ ਇਲਾਕੇ ਦੇ ਲੋਕਾਂ ਨੂੰ ਸੱਦ ਲੈਣ। ਮੈਂ ਕੁਝ ਸਵਾਲ ਉਹਨਾਂ ਨੂੰ ਕਰਨੇ ਚਾਹੁੰਦਾ ਕਿ ਜਿਹੜੇ ਵਾਅਦੇ ਉਹਨਾਂ ਨੇ ਲੋਕਾਂ ਦੇ ਨਾਲ ਕੀਤੇ ਸੀ, ਕੀ ਉਹ ਵਾਅਦੇ ਪੂਰੇ ਹੋ ਗਏ? ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਸੀਗੀਆਂ ਭ੍ਰਸ਼ਟਾਚਾਰ ਦੀਆਂ, ਭ੍ਰਸ਼ਟਾਚਾਰ ਕਰਨ ਵਾਲੇ ਤਾਂ ਅੱਜ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਬੈਠੇ ਆ। ਚਾਹੇ ਉਹ ਗੱਲ ਆਪਾਂ ਕਰ ਲਈਏ anandpursahib ਦੀ, ਚਾਹੇ nangal ਦੀ ਕਰ ਲਈਏ, ਤੇ ਚਾਹੇ ਆਪਾਂ ਗੱਲ ਕਰ ਲਈਏ ਕੀਰਤਪੁਰ ਸਾਹਿਬ ਦੀ। ਕੀ ਉਹਨਾਂ ਨੇ ਪੀਏਸੀਐਲ ਦੀ ਡਿਸਇਨਵੈਸਟਮੈਂਟ ਜਿਹੜੀ ਹੋਈ ਹੈ ਉਹਦੀ ਇਨਕੁਆਇਰੀ ਕੰਪਲੀਟ ਕਰ ਲਈ ਹੈ, ਜਾਂ ਜਿਹੜੀ ਗੱਲ ਉਹ ਆਪ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਆ? ਮੁੱਖ ਮੁੱਦਾ ਅੱਜ ਮੇਰਾ ਗੱਲ ਕਰਨ ਦਾ ਇਹ ਹੈ ਕਿ ਪਬਲਿਕ ਨੂੰ ਕਿੰਨੀ ਦੇਰ ਮੂਰਖ ਬਣਾਇਆ ਜਾਊਗਾ ਕਿ ਖੁਦ ਵਿਧਾਨ ਸਭਾ ਦੇ ਵਿੱਚ ਇਹ ਗੱਲ ਆਖ ਕੇ ਕਿ ਮੇਰੇ ਇਲਾਕੇ 'ਚ ਨਗਰ ਕੌਂਸਲਾਂ ਨੇ ਲੁੱਟ ਕੀਤੀ ਹੈ ਔਰ ਅੱਜ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜਾੜ ਜੋੜ ਕੇ ਬੈਠੇ ਆ ਔਰ ਬਲਕਿ ਜੇ ਮੈਂ ਕਹਾਂ ਸ਼ੈਲਟਰ ਕਰ ਰਹੇ ਆ। ਜਿਹੜਾ ਲੋਕਾਂ ਨੇ ਭ੍ਰਸ਼ਟਾਚਾਰ ਕੀਤਾ, ਹਰਜੋਤ ਬੈਂਸ ਉਹਨਾਂ ਨੂੰ ਸ਼ੈਲਟਰ ਕਰ ਰਹੇ ਆ। ਚਾਹੇ ਆਪਾਂ ਅੱਜ ਮਾਈਨਿੰਗ ਦੇ ਮੁੱਦੇ ਦੀ ਗੱਲ ਕਰ ਲਈਏ, ਚਾਹੇ ਨਗਰ ਕੌਂਸਲਾਂ ਦੀ ਗੱਲ ਕਰ ਲਈਏ, ਹਰਜੋਤ ਬੈਂਸ ਦਾ ਸਿੱਧਾ ਹੱਥ ਇਸ ਕਰਪਸ਼ਨ ਕਰਨ ਵਾਲੇ ਲੋਕਾਂ ਦੇ ਸਿਰ ਦੇ ਉੱਤੇ ਹੈ। ਦੇਖੋ, ਲੋਕ ਸਾਰੀਆਂ ਗੱਲਾਂ ਨੂੰ ਸਮਝਦੇ ਵੀ ਪਏ ਆ, ਲੇਕਿਨ ਲੋਕ ਤਾਂ ਇਹਦਾ ਜਵਾਬ ਦੇਣਗੇ ਜਦੋਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਈ।